SMZ News, खबर नहीं, आपकी आवाज।
Punjab 'ਚ ਪਿਛਲੇ ਕਾਫੀ ਦਿਨਾਂ ਤੋਂ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀਆਂ ਨਿਯੁਕਤੀਆਂ ਚੱਲ ਰਹੀਆਂ ਹਨ ਅਤੇ ਕਈ ਨਾਮਵਰ ਵਿਅਕਤੀ ਮਾਰਕੀਟ ਕਮੇਟੀਆਂ ਚੇਅਰਮੈਨ ਬਣਾਏ ਜਾ ਚੁੱਕੇ ਹਨ। ਇਸੇ ਤਰ੍ਹਾਂ ਹੀ ਜ਼ਿਲ੍ਹਾ Barnala ਤੋਂ ਅਸ਼ੋਕ ਮਿੱਤਲ ਨੂੰ Markit Committee ਬਰਨਾਲਾ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਦੇ ਚਲਦਿਆਂ ਉਹਨਾਂ ਨੂੰ ਹਰ ਪਾਸੇ ਵਧਾਈਆਂ ਮਿਲ ਰਹੀਆਂ ਹਨ ਅਤੇ ਫੁੱਲਾਂ ਦੇ ਹਾਰ ਪਾ ਉਹਨਾਂ ਦਾ ਸਵਾਗਤ ਹੋ ਰਿਹਾ ਹੈ। ਗੱਲਬਾਤ ਕਰਦਿਆਂ ਅਸ਼ੋਕ ਮਿੱਤਲ ਨੇ ਦੱਸਿਆ ਕਿ ਉਹ ਮੁੱਖ ਮੰਤਰੀ Punjab ਦਾ ਧੰਨਵਾਦ ਕਰਦੇ ਹਨ ਅਤੇ ਮੰਡੀਆਂ 'ਚ ਕਿਸਾਨਾਂ ਅਤੇ ਆੜ੍ਹਤੀਆਂ ਦੇ ਹਰ ਮੁਸ਼ਕਿਲ ਦੀ ਸਮੱਸਿਆ ਲਈ ਉਹਨਾਂ ਦੇ ਨਾਲ ਖੜ੍ਹੇ ਹਨ।
Punjab ਗਵਰਨਮੈਂਟ ਨੂੰ, ਸਰਦਾਰ
ਇਹਨੂੰ ਪੁੱਛ ਮਾੜਾ ਜਿਹਾ, ਇਹ ਕਿੱਥੋਂ ਕਿਹੜੇ
ਕੈਪਟਨ ਸਾਹਿਬ ਨੂੰ, ਕੇਵਲ ਸਿੰਘ ਢਿੱਲੋਂ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਉਹਨਾਂ ਨੇ ਜੋ ਉਮੀਦਵਾਰ ਬੈਠਣ ਦੇ ਕੁਰਸੀ ਦੇ ਜਿਹੜਾ ਹੱਕਦਾਰ ਸੀਗਾ, ਉਹਨੂੰ ਦਿੱਤੀ ਹੈ ਕੁਰਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਸਰਦਾਰ ਕੇਵਲ ਸਿੰਘ ਢਿੱਲੋਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਨੇ ਸਾਰੇ Barnala ਵਾਸੀ, ਕਿਉਂਕਿ ਉਹਨਾਂ ਦੀ ਪਾਰਖੂ ਅੱਖ ਨੇ ਪਹਿਲਾਂ ਮੱਖਣ ਸ਼ਰਮਾ ਜੀ ਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ, ਜਿੱਥੇ ਸਾਰੇ ਬਰਨਾਲੇ ਨੇ ਇਕਜੁੱਟ ਹੋ ਕੇ, ਇੱਥੇ ਤੱਕ ਕਿ ਦੂਜੀਆਂ ਪਾਰਟੀਆਂ ਦੇ ਲੋਕ ਵੀ ਆਸ ਰੱਖਦੇ ਨੇ ਕਿ ਸਾਡੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ। ਇਸੇ ਤਰ੍ਹਾਂ ਹੀ Markit Committee ਦੇ ਚੇਅਰਮੈਨ ਅੱਜ ਅਸ਼ੋਕ ਜੀ ਨੂੰ ਜੋ ਲਾਇਆ ਤੇ ਢਿੱਲੋਂ ਸਾਹਿਬ ਆਉਣਗੇ, ਇਹਨਾਂ ਨੂੰ ਚਾਰਜ ਸੰਭਾਲਣ ਤੋਂ ਪਹਿਲਾਂ ਇਹਨਾਂ ਦੇ ਨਾਲ ਸਾਰੀ ਗੱਲਬਾਤ ਹੋਈ ਹੋਈ ਹੈ ਤੇ ਉਹ ਕਰਨਗੇ ਵੀ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਗੇ ਕਿ ਇਹ ਆਪਣੇ ਜਿਹੜੇ ਕੰਮ ਨੇ, ਜਿਹੜੇ ਅਹੁਦੇ ਨੇ, ਉਹਨਾਂ ਦੇ ਉੱਤੇ ਖਰੇ ਉਤਰ ਕੇ ਤੁਹਾਡਾ ਮਾਣ ਸਤਿਕਾਰ, ਚਾਹੇ ਉਹ ਕਿਸਾਨ ਨੇ, ਚਾਹੇ ਆੜ੍ਹਤੀਏ ਨੇ, ਚਾਹੇ ਮਜ਼ਦੂਰ ਨੇ, ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਨਗੇ। ਤੇ ਇਹ ਕਾਬਲੇ ਉਹਦੀ ਤਾਰੀਫ ਨੇ ਵੀ ਇਹਨਾਂ ਦੀ ਬਹੁਤ ਵੱਡੀ ਇਹ ਪਹੁੰਚ ਹੈ ਬਰਨਾਲੇ ਸ਼ਹਿਰ ਦੇ ਵਿੱਚ ਵੀ, ਲੋਕਾਂ ਤੱਕ ਵੀ, ਕਿਸਾਨਾਂ ਤੱਕ ਵੀ, ਕਿਉਂਕਿ ਵਿਚਰਦੇ ਨੇ ਇਹ ਗਰਾਊਂਡ ਲੈਵਲ ਦੇ ਉੱਤੇ। ਤੇ ਅਸੀਂ ਸਰਦਾਰ ਕੇਵਲ ਸਿੰਘ ਢਿੱਲੋਂ ਦਾ ਧੰਨਵਾਦ ਕਰਦੇ ਹਾਂ।
ਲੰਬੇ ਚਿਰਾਂ ਤੋਂ ਖਾਲੀ ਪਈ Markit Committee ਦੀ ਚੇਅਰਮੈਨੀ ਦੀ ਸੀਟ ਭਾਵੇਂ ਕਿ ਅੱਜ ਮਿੱਤਲ ਸਾਹਿਬ ਨੂੰ ਉਹਨਾਂ ਦੇ ਉੱਪਰ ਬਿਰਾਜਮਾਨ ਕੀਤਾ ਗਿਆ ਹੈ, ਪਰ ਬਗਾਵਤ ਵੀ ਪੂਰੇ ਜ਼ੋਰਾਂ ਤੇ ਹੈ। ਦੋ ਮੈਂਬਰਾਂ ਨੇ ਆਪਣਾ ਅਹੁਦਾ ਲੈਣ ਤੋਂ ਇਨਕਾਰ ਕਰ ਦਿੱਤਾ ਹੈ, ਉਹ ਅੱਡ ਵਿਸ਼ਾ ਹੈ। ਪਰ ਅੱਜ ਮਿੱਤਲ ਸਾਹਿਬ ਬੇਦਾਗ ਇੱਕ ਸਾਫ਼ ਸ਼ਖਸੀਅਤ ਨੂੰ ਚੇਅਰਮੈਨ ਬਣਾਏ ਜਾਣ ਤੇ ਜਿੱਥੇ Barnala ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਨਾਲ ਹੀ ਉਹਨਾਂ ਨੇ ਵਚਨਬੱਧਤਾ ਦੁਹਰਾਈ ਹੈ ਕਿ ਜੋ ਕਿਸਾਨਾਂ ਅਤੇ ਆੜ੍ਹਤੀਆਂ ਦੀਆਂ ਮੰਗਾਂ ਹਨ, ਜਿਵੇਂ ਕਿ ਮੰਡੀ ਨੂੰ ਖਾਲੀ ਕਰਾਉਣਾ, ਨਜਾਇਜ਼ ਕਬਜ਼ੇ, ਇਹ ਸਾਰੇ ਕਰਕੇ ਦੇਣਗੇ। ਆਉਣ ਵਾਲੇ ਸਮੇਂ ਵਿੱਚ ਪੂਰੀ ਤਨਦੇਹੀ ਨਾਲ ਤੇ ਵਿਸ਼ਵਾਸ ਨਾਲ ਇਹਨਾਂ ਤੇ ਵਿਸ਼ਵਾਸ ਜ਼ਾਹਰ ਕੀਤਾ ਜਾਂਦਾ ਹੈ ਕਿ ਆਉਣ ਵਾਲੇ ਜਿਹੜੇ ਅਧੂਰੇ ਪਏ ਕੰਮ ਨੇ Markit Committee ਦੇ, ਜਿਵੇਂ ਸਾਰੀ ਮੰਡੀ ਕੱਚੀ ਹੈ, ਪੱਟੀ ਪਈ ਹੈ, ਇਹਦੇ ਕੰਮ ਕਰਾਉਣੇ, ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਉਹਦੇ ਉੱਪਰ ਕੀਤੇ ਹਨ, ਸਾਰੇ ਕੰਮ ਕਰਵਾਉਣ ਲਈ ਲੋਕ ਚੇਅਰਮੈਨ ਵੱਲ ਵੇਟਰ ਵੇਟਰ ਤੱਕ ਰਹੇ ਹਨ।
Barnala से बलवंत सिद्धू की रिपोर्ट, SMZ news.